ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਜੀ? ਉਮੀਦ ਆ ਠੀਕ ਠਾਕ ਹੋਵੋਗੇ ਸਾਰੇ ਜੀ। ਤੇ ਅੱਜ ਆਪਣਾ ਹੋ ਗਿਆ ਵਾ ਨੜਿਨਵੇਂ ਦਿਨ ਪੂਰੇ, ਤੇ ਆਪਾਂ ਆਏ ਅੱਜ ਸਾਈਕਲਿੰਗ ਕਰਨ ਥੋੜੀ, ਦੇ ਸਕਦੇ ਆ, ਸਹੀ ਆ ਜੀ। ਤੇ ਕੋਚ ਸਾਹਿਬ ਤਿਆਰੀ ਕਰਾ ਰਹੇ ਆ ਬੱਚਿਆਂ ਨੂੰ ਐਕਸਰਸਾਈਜ਼ ਦੀ, ਤੇ ਆਪਾਂ ਕਿਹਾ ਚਲੋ ਆਪਾਂ ਥੋੜਾ ਸਾਈਕਲ ਤੇ ਵਾਰਮ ਅਪ ਹੋ ਆਈਏ, ਸਹੀ ਆ ਜੀ। ਗੋਡਿਆਂ ਦੀ ਐਕਸਰਸਾਈਜ਼ ਲਈ ਵਧੀਆ ਵਾ ਸਾਈਕਲ ਸਵਾਰੀ। ਤੇ ਦੇਖ ਸਕਦੇ ਤੁਸੀਂ ਸਾਈਕਲ ਜਾ ਰਿਹਾ ਫੁੱਲ ਸਪੀਡਾਂ ਤੇ। ਤੇ ਗਰਾਊਂਡ 'ਚ ਜਾ ਕੇ ਫੇਰ ਦਿਖਾਉਣੇ ਤੁਹਾਨੂੰ ਅੱਜ ਜੌਹਰ ਬੱਚਿਆਂ ਦੇ, ਠੀਕ ਆ ਜੀ। ਮਿਲਦੇ ਗਰਾਊਂਡ 'ਚ। ਹਾਂਜੀ ਕੋਚ ਸਾਹਿਬ, ਗੁੱਡ ਮਾਰਨਿੰਗ ਜੀ।
ਗੁੱਡ ਮਾਰਨਿੰਗ ਜੀ।
ਕੀ ਹਾਲ ਚਾਲ ਹੈ ਜੀ?
ਹਾਂਜੀ, ਠੀਕ ਹੈ ਜੀ।
ਕਰਤਾ ਸਟਾਰਟ ਕੰਮ ਚਾਲੂ?
ਹੋਰ, ਹਾਂਜੀ ਹਾਂਜੀ, ਸ਼ੁਰੂ ਕਰ।
ਲਓ ਜੀ ਮੁੰਡੇ ਹੋ, ਕੀ ਲਵਾ ਰਹੇ ਅੱਜ?
ਅੱਜ ਪੰਜ ਆਣਾ।
ਪੰਜਾ, ਕਦੇ ਅੱਠ ਆ ਤੇ ਕਦੇ ਪੰਜ ਆ, ਹਨਾ ਜੀ?
ਹੂੰ। ਗਰਾਊਂਡ ਲਵਾਉਣੀ ਹੈ, ਗਰਾਊਂਡ ਪੱਕੀ
ਸਹੀ ਆ, ਸਹੀ। ਗਰਾਊਂਡ ਪੱਕੀ ਆ, ਗਰਾਊਂਡ ਕਰਾ ਦਿੰਨੇ ਅੱਜ। ਮੀਂਹ ਦਾ ਕਰਕੇ ਥੋੜਾ ਕੰਮ ਖਰਾਬ ਹੋ ਜਾਂਦਾ ਗਰਾਊਂਡ ਦਾ ਵੀ।
ਰੇਤੋਂ ਪਵਾਓ ਸਾਨੂੰ ਦਸ
ਰੇਤੋ ਪਵਾ ਦਿੰਨੇ, ਰੇਤੋ ਵੀ।
ਰੇਤੋਂ ਨਾ ਸੂਤ ਆਉਣਾ।
ਰੇਤੋ ਲੱਭਣੀ ਪੈਣੀ ਹੈ ਰੇਤੋ ਵੀ।
ਰੇਤੋਂ ਮਿਲ ਜਾਣੀ ਉਹ ਲੋਕ।
ਉਹ ਕੱਸੂ ਜਿਹਾ ਹੀ ਮਿਲਦਾ ਹਜੇ, ਪੁੱਛਿਆ ਹੀ ਮੁੰਡਿਆਂ ਨੂੰ, ਉਹ ਕਹਿੰਦੇ ਇਦਾਂ ਦਾ ਹੀ ਆਉਂਦਾ ਕੱਸੂ ਜਿਹਾ ਹੀ ਜਿਹੜਾ, ਉਹ ਤਾਂ ਪੁੱਛ ਗਈ ਆ ਜੀ ਹੁਣ।
ਹਾਂ। ਲਾ ਰੇਤੋਂ, ਲਾ ਰੇਤੋਂ ਹੱਡ ਮੈਂ ਪਤਾ ਕਰਦਾ ਉੱਧਰ ਫਿਰ।
ਲੱਭ ਉਹ ਵਧੀਆ ਕੰਮ ਜੇ ਪੈ ਜਾਵੇ ਤਾਂ ਲੱਭਦੀ ਨਹੀਂ ਹੈ ਨਾ ਗੱਲ ਆ ਜਿਹੜੀ।
ਹੂੰ। ਕਰ।
ਆਓ ਜੀ, ਛੋਟੇ ਨਿਆਣੇ ਲਾ ਰਹੇ ਸੱਟ। ਚੱਲ ਚੱਲ ਮੰਗਲਾ, ਕੋਈ ਸਾਹਿਬ ਆ ਗਏ ਮਗਰੇ
ਚੱਲ ਚੱਲ ਚੱਲ
ਆ ਬੁਗਲੇ।
ਚੱਲ ਚੱਲ।
ਚੱਲ ਚੱਲ,
ਸ਼ਾਬਾ ਨੂਰ ਏਸੀ।
ਸ਼ਾਬਾਸ਼ ਸ਼ਾਬਾਸ਼, ਤੇਜ਼ ਹੋ ਗਏ ਬੰਦੇ। Very good, very good.
ਮੰਗਲਾ ਹੋ ਗਿਆ ਪਗੋਡਿਆ, ਬੁੱਢਾ ਹੋ ਗਿਆ ਵਾ।
ਬੁੱਢਾ ਹੋ ਗਿਆ ਭਾਜੀ।
ਭੱਜ।
ਚੱਲ ਚੱਲ ਚੱਲ, ਚਲੋ ਚਲੋ ਚਲੋ, ਸ਼ਾਬਾਸ਼ ਸ਼ਾਬਾਸ਼, ਵੈਰੀ ਗੁੱਡ।
ਮਾਰ ਸਰ।
ਬੁਗਲੇ ਛਾ ਗਿਆ। ਬੁਗਲਾ, ਗੋਰੀ, ਨੂਰ, ਏਸੀ, ਕਰਨ, ਜੋਤਾ, ਜਮਸ਼ੇਰੀਏ।
ਬਾਹਰ ਦੀ ਨਿਕਲਿਆ।
ਤੂੰ ਵੀ ਜਮਸ਼ੇਰ ਦਾ ਹੀ ਆ? Very good.
ਚੱਲ ਸਾਰਿਆਂ ਦੇ ਮਗਰ ਤੂੰ ਆ।
ਲਓ ਜੀ, ਮੰਗਲ ਸਾਰਿਆਂ ਨੂੰ ਪਿੱਛੇ ਰਹਿ ਗਿਆ ਸੀ, ਮੰਗਲ ਹੋ ਗਿਆ ਸੀ ਬਿਮਾਰ।
ਤੇ ਮੂਹਰੇ ਨਹੀਂ, ਠੀਕ ਨਹੀਂ ਗਾ ਉਧਰ। ਉਧਰ ਬਣਾ ਪਹਿਲੇ। ਬਿੱਲਿਆ ਕਿੱਧਰ ਤੂੰ ਗਾਚਾ ਫਿਰਦਾ ਓਏ? ਚੱਲ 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 ਚੱਲ, ਸ਼ਾਬਾਸ਼।
ਮੰਤਰੀ, ਇੰਦਰਮੋਹਨ, ਬਿੱਲਾ,
ਖਿੱਚ ਕੇ ਭਲਵਾਨ ਖਿੱਚ। ਲਾਲਾ ਤੂੰ ਮਗਰ ਆ ਜਾ ਸਾਰਿਆਂ ਨਾਲ।
ਅਮਨ ਭਾਈ, ਲਾਲਾ।
ਹੈਂ? ਐਨ ਹੋ ਜਾ ਥੋੜਾ ਇੱਥੇ ਨੀ ਟੱਪਣਾ ਪਿਆ। ਪਰੇ ਹੋ ਜਾ, ਮੈਂ ਕਹਿੰਦਾ ਇੱਧਰ ਨੂੰ ਹੋ ਜਾ ਤੂੰ। ਚੱਲ ਸ਼ਾਬਾਸ਼। ਐਨ ਹੋ ਜਾ ਮਗਰ ਤੇਰੇ ਬੰਦੇ ਨੂੰ। ਖਿੱਚ ਕੇ ਚੱਲ ਚੱਲ ਖਿੱਚ। ਉਹ ਤੂੰ ਸਾਹ ਬੈਠ ਕੇ ਨੀ ਮਾਰਦਾ ਓਏ। ਹੈਂ? ਕੀ ਗੱਲ ਆ?
ਫੇਰ ਬਲੌਗਰ ਜੂਤਾ। ਗੋਰੀ ਨੂਰ ਏਸੀ ਜੀਵਨ ਖਿੱਚਦੇ ਜੋਤਾ।
ਆ ਸਿਰ ਤੇ ਹੱਥ ਨਹੀਂ ਰੱਖਦਾ।
ਭੱਜ ਤੇਜ਼।
ਸ਼ਾਬਾਸ਼ ਸ਼ਾਬਾਸ਼। ਚੱਲ ਜੋਤੇ, ਕੀ ਗੱਲ ਹੋਈ, ਥੱਕ ਗਿਆ? ਉਹ ਮੁੰਡਿਆ ਭੱਜ, ਜਮਸੇਰੀਆ ਕੀ ਹੋਇਆ? ਭੱਜ ਪੁੱਤ ਭੱਜ, ਮਗਰ ਤੇਰੇ ਕੋਲ ਇੰਨੇ ਭੱਜ ਭੱਜ। ਦੇਖਿਆ ਕਰ ਮੇਰੇ ਨਾਲ ਕਿੰਨਾ ਗਾੜੀ ਆ। ਦੇਖਿਆ ਕਰ ਬੰਦਾ ਕਿੰਨਾ ਗਾੜੀ, ਮੈਂ ਗੈਪ ਕਢਾਵਾਂ, ਠੀਕ ਆ? ਭੱਜ ਭੱਜ ਮੇਰੇ ਪੁੱਤ।
ਲਓ ਜੀ, ਸੈੱਟ ਅਗਲਾ ਆ ਗਿਆ ਵਾ। ਦੇ ਸਕਦੇ ਪਹਿਲਾਂ ਅੱਗੇ ਨੂੰ, ਫਿਰ ਪਿੱਛੇ ਨੂੰ। ਲਓ ਜੀ, ਪਿੱਛੇ ਨੂੰ ਚੱਲਣ ਦੀ ਸਪ੍ਰਿੰਟ। ਸ਼ਾਬਾਸ਼ ਉੱਤੇ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਬਿੱਲਾ ਬਿੱਲਾ, ਧਿਆਨ ਨਾਲ ਧਿਆਨ ਨਾਲ ਭਰਾ, ਮੇਰੇ ਪੈਰ ਤੋਂ ਬਚਾ ਗਿਆ ਆਪਦਾ। ਇੰਦਰ ਹੈਗਾ ਨਾ ਉੱਚਾ ਨੀਵਾਂ ਥਾਂ, ਡਰ ਹੀ ਲੱਗਦਾ ਭਰਾਵਾ। ਚੱਲ ਚੱਲ ਚੱਲ, ਖਾਈਦੇ ਖਾਈਦੇ। ਵੈਰੀ ਗੁੱਡ ਵੈਰੀ ਗੁੱਡ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਜਾਂਦੇ ਹੀ ਬੁੱਕਦੇ ਗੱਭਰੂ। ਸ਼ਾਬਾਸ਼ ਸ਼ਾਬਾਸ਼ ਜੋਤੇ। ਲੈ ਮੰਤਰੀ ਸਾਹਿਬ ਆ ਗਏ। ਚੱਲ ਚੱਲ ਬਿੱਲਿਆ ਬਿੱਲਿਆ, ਸ਼ਾਬਾਸ਼ ਸ਼ਾਬਾਸ਼। ਚੱਲ ਵੀ ਬੁਗਲਾ ਹੋ ਗਿਆ ਸਟਾਰਟ। ਚੱਲ ਬੁਗਲੇ, ਉਹ ਕਿੱਥੇ ਨਾਲ ਦੇ, ਕੀ ਗੱਲ ਆ? ਚਲੋ ਚਲੋ ਚਲੋ। ਇੱਕ ਅਰਜਨ ਢਿੱਲੋਂ ਨੇ ਬੜਾ ਲਹੂ ਪੀਤਾ ਸਵੇਰੇ ਸਵੇਰੇ। ਚਲੋ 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 ਚਲੋ, ਸ਼ਾਬਾਸ਼ ਸ਼ਾਬਾਸ਼। ਰਿਵਰਸ ਰਿਵਰਸ ਰਿਵਰਸ, ਪੁੱਠੇ ਸਾਈਡ। ਚਲੋ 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 ਚਲੋ, ਸ਼ਾਬਾਸ਼ ਸ਼ਾਬਾਸ਼। ਮੁੰਡੇ ਛਾ ਗਏ ਆ, ਛਾ ਗਏ ਆ। ਸ਼ਾਬਾਸ਼ ਅਨਮੋਲ। ਚੱਲ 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 ਚੱਲ। ਚਲੋ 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 ਚਲੋ। ਏਸੀ ਕੀ ਹੋਇਆ, ਪੈਪਾਂ ਮੁੜ ਗਈਆਂ? ਹਾਂ, ਚੱਲ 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 ਚੱਲ, ਖੈਦੇ ਦੱਬ ਦੋ ਗਿੱਲੀ। ਸਵੇਰੇ ਸਵੇਰੇ ਮਿਹਨਤ ਦਾ ਦੌਰ।
ਇਹ ਤਿੰਨ ਹੀ ਅੱਜ ਵਾਲੇ ਆ ਭਾਜੀ? ਅੱਛਾ, ਪਹਿਲੇ ਦਿਨ। ਅੱਛਾ, ਕੱਲ੍ਹ ਨੂੰ ਨਹੀਂ ਮਤਲਬ ਇਹਨੇ ਆਉਣਾ। ਅੱਛਾ, ਮੈਂ ਕਿਹਾ ਫੇਰ ਖਰੇ ਆ ਤਿੰਨਾਂ ਨਹੀਂ। ਚੱਲ ਸਹੀ ਆ, ਇਹ ਇਕੱਠੀ ਲਾ ਜਾਂਦੇ ਆ ਨਾ ਫੇਰ, ਮਿਹਨਤ ਇੱਕੋ ਦੇਣੀ। ਸਹੀ ਆ, ਉਹ ਵਧੀਆ ਵਾ, ਕੀ ਰੋਜ਼ ਰੋਜ਼ ਲਾਉਣੀ ਤੁਕੇ। ਸਹੀ ਆ, ਇੱਕ ਦਿਨ ਹੀ।
ਲਓ ਜੀ, ਆਉਂਦੀ ਆ ਰੇਲ ਗੱਡੀ। ਰੇਲ ਗੱਡੀ ਹੋ ਗਈ ਹੌਲੀ। ਚਲੋ ਚਲੋ ਚਲੋ। ਬੁਗਲੇ ਵੇਖ ਲੈ, ਨਾਲੇ ਲੈ ਜਾਣਾ ਵਾ, ਕਿੱਦਾਂ ਦੇ ਆ ਵੇਖ ਲੈ। ਉੱਡ ਉੱਡ ਗਿਆ ਤੇ ਕੋਈ ਜ਼ਿੰਮੇਵਾਰੀ ਨੀ ਗੀ। ਉੱਡਦਾ ਕਿ ਹੋ ਅੱਗੇ ਫੇ ਨਹੀਂ ਉੱਡਦਾ ਤਾਂ ਉਹ ਵੇ ਹਿੰਦਾ ਕਹਿੰਦੇ ਅੱਜ ਪੂਰੀ ਫਾਰਮ ਚ ਆ ਉਸਤਾਦ ਸਾਡਾ। ਪਰ ਇਹ ਤੇ ਫੇਰ ਹੈਂ ਫੇਰ ਇਹਨੇ ਪਤਾ ਕਹਿਣਾ, ਮੇਰੀ ਫੋਟੋ ਨਹੀਂ ਆਈ ਵਿੱਚ, ਪਤਾ ਨਹੀਂ ਕਿਹਦੀ ਬਣਾਉਂਦਾ ਰਿਹਾ। ਐ ਐ ਵੇਖ ਵੇਖ ਹਿੰਦੇ ਨੱਚਣੀ ਵੇਖ। ਐ ਇਹ ਕਬੂਤਰਾਂ ਦਾ ਸ਼ੌਂਕੀ ਗੱਭਰੂ ਆ, ਨੱਚੇ ਕਿਉਂ ਨਾ ਭਾਜੀ? ਚੱਲ ਚੱਲ ਕਬੂਤਰਾ। ਐ ਐ ਨਹੀਂ ਦਬਦਾ, ਨਹੀਂ ਦਬਦਾ। ਇਹ ਆ ਕਬੂਤਰਾਂ ਦਾ ਸ਼ੌਂਕੀ ਇਹ। ਉਹ ਚੱਕ
ਬੰਬਾ ਦੇਖ। ਚੱਲ ਚੱਲ।
ਵੇ ਵੇ ਇੰਜਣ ਵਧੀਆ ਲਾਇਆ ਅੱਗੇ।
ਕਹਿੰਦਾ ਮੈਂ ਲੱਗਦਾ, ਮੈਂ ਕਿਹਾ ਤੂੰ
ਚੱਲ ਚੱਲ ਚੱਲ, ਭਜਾ ਦੇ ਸਾਰਿਆਂ ਨੂੰ। ਚੱਲ ਚੱਲ ਚੱਲ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਖਾਈਦੇ ਖਾਈਦੇ ਖਾਈਦੇ। ਉਹ ਬੱਲੇ ਤੇਰੇ, ਜਾਂਦੀਆਂ ਕਿ ਨਹੀਂ ਉੱਡਦੇ ਭੰਬੀਰੀਆਂ? ਐ ਐ ਹੱਥ ਅੱਗੇ ਕਰ, ਹੱਥ ਅੱਗੇ ਕਰ।
ਏਦਾਂ ਭੱਜ।
ਉਹ ਜਿੱਦਾਂ ਉਹ ਭਾਈ ਦੇ ਹੱਥ ਅੱਗੇ ਕਰ। ਹਾਂ।
ਹੌਲੀ ਹੋ ਜਾ ਥੋੜਾ ਜਿਹਾ।
ਚੱਲ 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 ਚੱਲ।
ਹੁਣ ਇੱਥੇ ਭੱਜ।
ਚਲੋ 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 ਚਲੋ, ਹੋ ਗਏ ਗੋਲੀ।
ਸਲੋ ਜਾ, ਸਲੋ ਸਲੋ ਬਿਲਕੁਲ। ਜੋਤ, ਇਹਨੂੰ ਕਹਿ ਸਲੋ ਹੋ ਥੋੜਾ ਜਿਹਾ ਹੋਰ। ਜੋਤ, ਸਲੋ ਕਰ ਇਹਨੂੰ।
ਚਲੋ ਚਲੋ, ਗੱਡੀ ਰਲਾ ਲਓ ਮਗਰ, ਤੁਹਾਡੀ ਗੱਡੀ ਟੁੱਟ ਗਈ ਆ।
ਮੈਂ ਗਾੜੀ ਹੋਣਾ ਕਹਿੰਦਾ।
ਇੰਜਣ ਕਿਤੇ ਆ, ਗੱਡੀ ਕਿਤੇ ਆ। ਚਲੋ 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 ਚਲੋ, ਸ਼ਾਬਾਸ਼। ਚਲੋ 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 ਚਲੋ, ਚੱਲ ਚੱਲ ਚੱਲ, ਚਲੋ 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 ਚਲੋ, ਸ਼ਾਬਾਸ਼ ਸ਼ਾਬਾਸ਼, ਵੈਰੀ ਗੁੱਡ ਵੈਰੀ ਗੁੱਡ। ਆ ਗਏ ਆ ਗਏ ਘਰੇ, ਆ ਗਏ ਆ ਗਏ ਆ ਗਏ ਆ ਗਏ ਆ ਗਏ। ਭੱਜ ਜਾਂਦਾ ਇਹ ਤਾਂ ਫੜਿਆ ਇਹਨੂੰ। ਚੱਲ।
ਇੱਕ ਭਾਈ ਟਿੱਕੀ ਰੱਖ ਤੇ ਦੂਜੀ ਰੱਖੀ। ਬਰਫ ਲੈਣੀ ਆ ਕੋਈ? ਟਿੱਕੀ ਕਿਹੜੀ? ਮਾਂਜਣ ਵਾਲੀ ਭਾਂਡੇ। ਸਾਲਾ ਇੱਥੇ ਬੈਠੇ ਮੈਨੂੰ ਮੁਸ਼ਕ ਆਈ ਜਾਂਦਾ ਗਲਾਸਾਂ 'ਚ। ਕਿੱਦਾਂ ਪੀਣੀ ਯਾਰ ਤੁਸੀਂ?